ਅਯੋਧਿਆ ਵਿੱਚ Ram Mandir ਦੇ ਬਾਈ ਤਰੀਕ ਨੂੰ ਹੋ ਰਹੇ ਪ੍ਰੋਗਰਾਮ ਦੇ ਚੱਲਦੇ ਬਟਾਲਾ ਸ਼ਹਿਰ ਦੇ ਵਿੱਚ ਚੌਦਾਂ ਤਾਰੀਖ ਤੋਂ ਬਾਈ ਤਾਰੀਖ ਤੱਕ ਹਰ ਰੋਜ਼ ਸ਼ਾਮ ਨੂੰ ਭਗਤ Kalash Yatra ਅਤੇ ਰਾਮ ਜੀ ਦੀ ਪੂਜਾ ਕਰਦੇ ਨੇ ਅਤੇ ਘਰ ਘਰ ਜਾ ਕੇ ਰਾਮ ਜੀ ਦਾ ਸੰਦੇਸ਼ ਦੇ ਰਹੇ ਨੇ। ਜਦੋਂ ਇਸ ਸੰਬੰਧੀ ਰਾਮ ਭਗਤਾਂ ਨਾਲ ਗੱਲਬਾਤ ਕੀਤੀ ਗਈ ਤਾਂ ਉਹਨਾਂ ਨੇ ਕਿਹਾ ਕਿ ਬੜੇ ਲੰਬੇ ਸਮੇਂ ਤੋਂ ਰਾਮ ਭਗਤਾਂ ਦੀ ਉਡੀਕ ਸੀ, ਜਿਹੜੀ ਕਿ ਹੁਣ ਪੂਰੀ ਹੋਣ ਜਾ ਰਹੀ ਹੈ।
ਤੁਸੀਂ ਦੇਖ ਲਓ ਵੀ ਸੱਤ ਵਜੇ ਬੁਲਾਇਆ ਸੀ ਤੇ ਸੱਤ ਤੋਂ ਪਹਿਲਾਂ ਹੀ ਸਾਰਾ ਹਾਲ ਭਰ ਗਿਆ ਔਰ ਹੁਣ ਸਾਢੇ ਅੱਠ ਪੌਣੇ ਨੌ ਵਜਣ ਵਾਲੇ ਹੈ ਔਰ ਉਤਸ਼ਾਹ ਜਿਹੜਾ ਹੈ ਪੂਰਾ ਇਸੇ ਤਰ੍ਹਾਂ ਦਾ ਬਣਿਆ ਹੋਇਆ। ਇਹ ਵਾਸਤਵ ਦੇ ਵਿੱਚ ਆਪਣੇ ਦੇਸ਼ ਦੇ ਜਨ ਜਨ ਦੇ ਵਿੱਚ ਰਾਮ ਦੇ ਪ੍ਰਤੀ, ਰਾਮ ਜੀ ਦੇ ਪ੍ਰਤੀ ਜਿਹੜੀ ਸ਼ਰਧਾ ਭਾਵਨਾ ਹੈ। ਔਰ ਅੱਜ ਦੇਖੋ ਜਿਸ ਤਰ੍ਹਾਂ ਪਰਿਵਾਰ ਦੇ ਵਿੱਚ ਆਏ ਹਾਂ ਤਾਂ ਪਿਤਾ ਜੀ, ਮਾਤਾ ਜੀ, ਸਾਰਾ ਪਰਿਵਾਰ ਬੜੇ ਉਤਸ਼ਾਹ ਦੇ ਨਾਲ ਇਹ ਅ, ਜਿਹੜਾ ਅਕਸ਼ਤ ਹੈ ਤੇ ਨਿਮੰਤਰਣ ਹੈ ਉਹ ਸਵੀਕਾਰ ਕਰ ਰਹੇ ਨੇ। ਤਾਂ ਇਹ ਬੜੇ ਦਿਨਾਂ ਦੀ ਪੰਜ ਸੌ ਸਾਲਾਂ ਦੀ ਉਡੀਕ ਹੈ। ਇਹ ਜਿਹੜਾ ਸਾਡਾ ਮਨ ਹੈ ਉਹ ਇੱਕਦਮ ਨਹੀਂ ਬਣਿਆ। ਇਹ ਸਾਡੀਆਂ ਦਸ ਪੀੜ੍ਹੀਆਂ ਯਾਨੀ ਪੰਜ ਸੌ ਸਾਲ ਨਿਕਲ ਗਿਆ ਹੈ ਤੇ ਉਹ ਜਿਹੜੀ ਪੀੜਾ ਸੀ, ਜਿਹੜਾ ਇੰਤਜ਼ਾਰ ਸੀ, ਉਹ ਪੂਰਾ ਹੋਣ ਜਾ ਰਿਹਾ। ਔਰ ਬਟਾਲਾ ਤਾਂ ਵੈਸੇ ਛੋਟਾ ਹਰਿਦੁਆਰ ਵੀ ਇਹਨੂੰ ਕਹਿ ਸਕਦੇ ਹਾਂ, ਇਤਨੀ ਧਾਰਮਿਕ ਆਸਥਾਵਾਂ ਵਾਲਾ ਨਗਰ ਹੈ ਔਰ ਉਸ ਨਗਰ ਦੇ ਵਿੱਚ ਆਪਣੀ ਆਸਥਾ ਦੇ ਅਨੁਸਾਰ ਹੀ ਸਾਰੇ ਲੋਕਾਂ ਦਾ ਵਿਵਹਾਰ ਦੇਖਣ ਦੇ ਚ ਆ ਰਿਹਾ। ਔਰ ਮੈਂ ਤੁਹਾਡੇ ਚੈਨਲ ਦੇ ਰਾਹੀਂ ਇਹ ਵੀ ਦੱਸਣਾ ਚਾਹਾਂਗਾ ਕਿ ਜਿਹੜੇ ਲੋਕ ਇਹ ਸਾਰਾ ਕਾਰਜਕ੍ਰਮ ਦੇਖ ਰਹੇ ਆ, ਇਸੇ ਤਰ੍ਹਾਂ ਦਾ ਵਾਤਾਵਰਣ ਪੂਰੇ ਪੰਜਾਬ ਦੇ ਵਿੱਚ ਪੂਰਾ ਰਾਮਮय ਪੰਜਾਬ ਬਣ ਰਿਹਾ ਔਰ ਹਰ ਪਰਿਵਾਰ ਰਾਮ ਪਰਿਵਾਰ ਬਣੇ ਔਰ ਹਰ ਗਲੀ ਮੁਹੱਲਾ ਪਿੰਡ ਅਯੋਧਿਆ ਬਣੇ। ਇਹ ਇੱਕ ਮਿਸ਼ਨ ਜਿਹੜਾ ਹੈ, ਇਸ ਮਿਸ਼ਨ ਦੇ ਵਿੱਚ ਲੱਗਦਾ ਹੈ ਕਿ ਅਸੀਂ ਸਾਰੇ ਕਾਮਯਾਬ ਕਾਮਯਾਬ ਹੋਵਾਂਗੇ ਔਰ ਜਿਹੜਾ ਸਾਡਾ ਪੰਜਾਬ ਖੁਸ਼ਹਾਲ ਪੰਜਾਬ ਇਹ ਵੀ ਅ, ਬਣੇਗਾ। ਰਾਮ ਜੀ ਦੀ ਕਿਰਪਾ ਪੂਰੀ ਫੁੱਲ ਬਰਸੇਗੀ ਪੰਜਾਬ ਦੇ ਉੱਤੇ।
ਸੋ ਰਾਮ ਸੋ ਰਾਮ ਜੀ, ਅ, ਰਾ- ਗੋਪਾਲ ਜੀ, ਕਿੱਦਾਂ ਲੱਗਦਾ ਹੈ ਕਿ ਬਟਾਲੇ ਦੇ ਜਿਹੜੇ ਭਗਤ ਨੇ, ਬਟਾਲੇ ਦੇ ਨਹੀਂ ਸਾਰੇ ਪੰਜਾਬ ਦੇ ਹਰ ਇੱਕ ਇਲਾਕੇ ਦੇ ਵਿੱਚੋਂ ਭਗਤਾਂ ਦੇ ਵਿੱਚ ਬੜਾ ਉਤਸ਼ਾਹ ਹੈ, ਕਿਉਂਕਿ ਬੜੀ ਵੱਡੀ ਜਿਹੜੀ ਹੈ ਉਹ ਤੋਹਫਾ ਜਿਹੜਾ ਬੜਾ ਵੱਡਾ ਮਿਲ ਰਿਹਾ ਹੈ ਰਾਮ ਭਗਤਾਂ ਨੂੰ। ਸਾਰਿਆਂ ਦੇ ਚਿਹਰਿਆਂ ਦੇ ਉੱਤੇ ਮੁਸਕਰਾਹਟ ਹੈ ਔਰ ਰਾਮ ਰਾਮ ਦੇ ਨਾਰੇ ਲੱਗਦੇ ਪਏ। ਕੀ ਕਹਿਣਾ ਚਾਹੁੰਦੇ ਹੋ ਤੁਸੀਂ?
ਦੇਖੋ ਕੀ ਹੈ ਕਿ ਕਹਿੰਦੇ ਵੀ ਗੁੜ ਜਦੋਂ ਖਾਇਆ ਜਾਂਦਾ ਨਾ, ਫਿਰ ਉਹਦਾ ਸਵਾਦ ਹੀ ਪਤਾ ਚੱਲਦਾ ਹੈ। ਤੇ ਹਰ ਵਿਅਕਤੀ ਨੂੰ ਤੁਸੀਂ ਮਿਲੋਗੇ ਤਾਂ ਅੱਜ ਕੱਲ੍ਹ ਅਖਬਾਰਾਂ ਦੇ ਵਿੱਚ ਵੀ ਖਬਰਾਂ ਆ ਰਹੀਆਂ ਨੇ ਕਿ ਜਿਹੜੇ ਦੇਵੀ ਦੇਵਤਾ ਸੀਗੇ ਨਾ ਹਿਮਾਲਿਆ 'ਚ ਤਪੱਸਿਆ ਕਰ ਰਹੇ ਸੀ, ਉਹ ਵੀ ਸਾਰੇ ਉਤਰ ਕੇ ਥੱਲੇ ਆ ਗਏ। ਪਹਿਲੀ ਵਾਰ ਪੰਜ ਸੌ ਸਾਲਾਂ ਬਾਅਦ ਐਸਾ ਇੱਕ ਪੋਜ਼ਿਟਿਵ ਵਾਤਾਵਰਣ ਬਣਾ ਹੈ ਕਿ ਹਰ ਵਿਅਕਤੀ ਜਿਹੜਾ ਹੈ ਉਹ ਬੜਾ ਖੁਸ਼ ਨਜ਼ਰ ਨਜ਼ਰ ਆ ਰਿਹਾ। ਤਾਂ ਮੈਂ ਜਿਸ ਤਰ੍ਹਾਂ ਪਹਿਲਾਂ ਦੱਸਿਆ ਕਿ ਇਸ ਦੇਸ਼ ਦੇ ਵਿੱਚ ਰਾਮ ਜਿਹੜੇ ਨੇ ਉਹ ਹਰ ਵਿਅਕਤੀ ਦੀ ਆਤਮਾ 'ਚ ਵਾਸ ਕਰਦੇ ਨੇ, ਤੇ ਜਦੋਂ ਆਤਮਾ ਪ੍ਰਸੰਨ ਹੋ ਜਾਏ ਤਾਂ ਫਿਰ ਬਾਕੀ ਕਿਸੇ ਚੀਜ਼ ਦੀ ਉਸ ਨੂੰ ਜ਼ਰੂਰਤ ਨਹੀਂ ਰਹਿੰਦੀ। ਤਾਂ ਮੈਨੂੰ ਲੱਗਦਾ ਹੈ ਕਿ ਪੰਜਾਬ ਦੇ ਲਈ ਤਾਂ ਇਹ ਬਹੁਤ ਹੀ ਅੱਛਾ ਸਮਾਂ ਹੈ, ਕਿਉਂਕਿ ਆਜ਼ਾਦੀ ਤੋਂ ਬਾਅਦ ਜੇ ਦੇਖੀਏ ਤਾਂ ਸਾਰਾ ਪੰਜਾਬ ਸੰਘਰਸ਼ ਰਿਹਾ ਹੈ ਔਰ ਹੁਣ ਸਹੀ ਮਾਇਨੇ ਦੇ ਵਿੱਚ ਖੁਸ਼ੀ ਦਾ ਪਲ ਹੈ। ਔਰ ਜਿਸ ਤਰ੍ਹਾਂ ਰਾਮ ਜੀ ਦੀ ਯਾਦਾਂ ਪੰਜਾਬ ਦੇ ਨਾਲ ਬਹੁਤ ਜ਼ਿਆਦਾ ਜੁੜੀਆਂ ਨੇ, ਭਗਵਾਨ ਵਾਲਮੀਕੀ ਦਾ ਆਸ਼ਰਮ, ਸੀਤਾ ਮਾਤਾ ਜੀ ਦਾ ਉੱਥੇ ਰਹਿਣਾ, ਲਵ ਕੁਸ਼ ਦਾ ਜਨਮ ਸਥਾਨ, ਮਾਤਾ ਕੌਸ਼ਲਿਆ ਦਾ ਜਿਹਦਾ ਵੀ ਜਨਮ ਸਥਾਨ ਪੰਜਾਬ ਦੇ ਵਿੱਚ ਹੈ, ਤਾਂ ਐਸਾ ਰਾਮਮय ਪੰਜਾਬ ਜਿਹੜਾ ਹੈ ਇਹ ਪਹਿਲੀ ਵਾਰ ਲੋਕਾਂ ਨੂੰ ਮਹਿਸੂਸ ਹੋ ਰਿਹਾ।
ਇਸ ਕਰਕੇ ਸਾਰਾ ਪੰਜਾਬ ਬੜਾ ਧੰਨਵਾਦੀ ਹੈ ਔਰ ਮੈਨੂੰ ਲੱਗਦਾ ਹੈ ਕਿ ਬਹੁਤ ਕੁਝ ਆਉਣ ਵਾਲੇ ਸਮੇਂ ਦੇ ਵਿੱਚ ਬਦਲੇਗਾ, ਇਹ ਉਤਸ਼ਾਹ ਬਰਕਰਾਰ ਰਹੇਗਾ ਔਰ ਜਿਸ ਤਰ੍ਹਾਂ ਸਰਬੱਤ ਦੇ ਭਲੇ ਦੀ ਗੱਲ ਕਰਨ ਵਾਲਾ ਪੰਜਾਬ ਵੀ ਆਪਣਾ ਭਲਾ ਕਰਨ ਦੇ ਵਿੱਚ ਕਾਮਯਾਬ ਹੋਇਆ।
ਸੋ ਫਿਰ ਕੀ ਅਪੀਲ ਕਰਨਾ ਚਾਹੁੰਦੇ ਹੋ ਜਿਹੜੇ Ram Bhagat ਨੇ, ਕਿਉਂਕਿ ਬੜੀ ਲੰਬੇ ਸਮੇਂ ਤੋਂ ਉਡੀਕਾਂ ਉਹਨਾਂ ਦੀਆਂ ਕਿ ਉਹਨਾਂ ਨੇ ਉੱਥੇ ਜਾਣਾ ਹੈ, ਤੇ ਕੀ ਉਹਨਾਂ ਨੂੰ ਅਪੀਲ ਕਰਨਾ ਚਾਹੁੰਦੇ ਹੋ, ਵੱਧ ਚੜ੍ਹ ਕੇ ਜਿਹੜੀ ਸੰਗਤ ਉੱਥੇ ਪਹੁੰਚੇ, ਕੀ ਕਹਿਣਾ ਚਾਹੁੰਦੇ ਹੋ ਰਾਮ ਭਗਤਾਂ ਨੂੰ, ਕਿਉਂਕਿ ਸਾਰਾ ਸਾਰਾ ਪਰਿਵਾਰ ਜਿਹੜਾ ਹੈ ਰਾਮ ਦੇ ਵਿੱਚ ਮ- ਲਗਨ ਹੋਇਆ ਪਿਆ, ਕਿਉਂਕਿ ਬਾਈ ਤਰੀਕ ਨੂੰ ਬੜਾ ਵੱਡਾ ਤੋਹਫਾ ਮਿਲਣ ਜਾ ਰਿਹਾ।
ਬਸ ਮੈਨੂੰ ਲੱਗਦਾ ਹੈ ਕਿ ਇਹ ਜਿਹੜਾ ਰਾਮ ਜੀ ਦਾ ਉਹ ਜਿਹੜਾ ਸਵੇਰੇ ਦਸ ਵਜੇ ਤੋਂ ਇੱਕ ਵਜੇ ਤੱਕ ਦਾ ਜਿਹੜਾ ਪ੍ਰੋਗਰਾਮ ਹੈ, ਉਹ ਸਾਡੇ ਜੀਵਨ ਦੇ ਵਿੱਚ ਇੱਕ ਟਰਨਿੰਗ ਪੁਆਇੰਟ ਹੋਏਗਾ। ਉਸ ਦਿਨ ਅਸੀਂ ਤਿੰਨ ਘੰਟੇ ਰਾਮ ਜੀ ਦੇ ਪ੍ਰਾਣ ਪ੍ਰਤਿਸ਼ਠਾ ਕਾਰਜਕ੍ਰਮ ਨੂੰ ਦੇਖਦੇ ਹੋਏ ਜਿਹੜੀਆਂ ਗੱਲਾਂ ਸਾਨੂੰ ਕਹੀਆਂ ਗਈਆਂ ਵੀ ਸਦਾ ਸੱਚ ਦੀ ਜਿੱਤ ਹੁੰਦੀ ਹੈ, ਅਧਰਮ ਦਾ ਨਾਸ ਹੁੰਦਾ ਹੈ ਤੇ ਜਿਹੜੇ ਅੱਛੇ ਲੋਕ ਹੈ ਉਹਨਾਂ ਦੀ ਜੈ ਜੈਕਾਰ ਹੁੰਦੀ ਹੈ। ਤੇ ਮੈਨੂੰ ਲੱਗਦਾ ਹੈ ਕਿ ਜਿਹੜਾ ਤਿੰਨ ਘੰਟੇ ਦੀ ਸਾਧਨਾ, ਇਸੇ ਕਰਕੇ ਇਹ ਰਾਮ ਜਨਮ ਭੂਮੀ ਨਿਆਸ ਨੇ ਕਰੋੜਾਂ ਲੋਕਾਂ ਨੂੰ ਅਸੀਂ ਸਾਰੇ ਦੇਸ਼ 'ਚ ਬੁਲਾ ਸਕਦੇ ਸੀ, ਲੱਖਾਂ ਲੋਕ ਬਟਾਲੇ ਵੀ ਇਕੱਠੇ ਕਰ ਸਕਦੇ ਸੀ, ਦਿੱਲੀ ਵੀ ਇਕੱਠੇ ਕਰ ਸਕਦੇ ਸੀ, ਅਯੋਧਿਆ ਵੀ ਇਕੱਠੇ ਕਰ ਸਕਦੇ ਸੀ, ਲੇਕਿਨ ਸ਼੍ਰੀ ਰਾਮ ਜਨਮ ਭੂਮੀ ਨਿਆਸ ਨੇ ਕਿਹਾ ਕਿ ਉਸ ਦਿਨ ਅਸੀਂ ਤਿੰਨ ਘੰਟੇ ਸਾਧਨਾ ਕਰੀਏ, ਆਪਣੇ ਪਰਿਵਾਰ ਦੇ ਬਾਰੇ ਸੋਚੀਏ, ਆਪਣੇ ਗਲੀ ਮੁਹੱਲੇ ਦੇ ਬਾਰੇ ਸੋਚੀਏ, ਕਿਉਂਕਿ ਰਾਮ ਜੀ ਅਯੋਧਿਆ ਆਏ ਤਾਂ ਅੱਜ ਅਯੋਧਿਆ ਦਾ ਕਾਇਆ ਕਲਪ ਹੋ ਗਿਆ। ਤਾਂ ਜਿਸ ਦਿਨ ਅਸੀਂ ਆਪਣੇ ਪਰਿਵਾਰ ਦੇ ਬਾਰੇ ਸੋਚਾਂਗੇ, ਵਿਚਾਰ ਕਰਾਂਗੇ, ਆਪਣੇ ਗਲੀ ਮੁਹੱਲੇ ਦੇ ਬਾਰੇ ਵਿਚਾਰ ਕਰਾਂਗੇ, ਤਾਂ ਉਸੇ ਦਿਨ ਵਾਸਤਵ ਦੇ ਵਿੱਚ ਸਾਡਾ ਵਿਕਾਸ ਹੋਏਗਾ। ਔਰ ਮੈਨੂੰ ਲੱਗਦਾ ਹੈ ਕਿ ਜਿਸ ਤਰ੍ਹਾਂ ਜਿੱਥੇ ਵੀ ਚਰਚਾ ਹੋਈ ਹੈ ਕਿ ਸਾਡੇ ਘਰ ਦੇ ਵਿੱਚ ਗ੍ਰੰਥ ਨਹੀਂ ਹੈ, ਤੇ ਬਾਈ ਤਰੀਕ ਨੂੰ ਅਸੀਂ ਵਿਚਾਰ ਕਰ ਰਹੇ ਹਾਂ, ਕੁਝ ਲੋਕਾਂ ਨੇ ਕਿਹਾ ਹੈ ਕਿ ਅਸੀਂ ਉਸ ਦਿਨ ਆਪਣੇ ਦੋਸਤਾਂ ਨੂੰ ਦ- ਘੱਟੋ ਘੱਟ ਦਸ ਦੋਸਤਾਂ ਨੂੰ ਰਾਮਚਰਿਤ ਮਾਨਸ ਭੇਟ ਕਰੀਏ ਔਰ ਹਰ ਹਫਤੇ ਹਫਤੇ 'ਚ ਇੱਕ ਦਿਨ ਅਸੀਂ ਆਪਣੇ ਪਰਿਵਾਰ ਨੂੰ ਦਈਏ, ਸਾਰਾ ਪਰਿਵਾਰ ਮੰਦਿਰ 'ਚ ਇਕੱਠਾ ਹੋਵੇ ਔਰ ਪੂਰਾ ਮੁਹੱਲਾ ਹੀ ਇੱਕ ਤਰ੍ਹਾਂ ਦਾ ਅਯੋਧਿਆ ਨਜ਼ਰ ਆਏ। ਔਰ ਜਦੋਂ ਅਸੀਂ ਅਯੋਧਿਆ ਰਾਮ ਜੀ ਨੂੰ ਮਿਲਣ ਜਾਈਏ ਤੇ ਸਾਡਾ ਰਾਮ ਪਰਿਵਾਰ ਜਾਏ ਔਰ ਪੂਰੀ ਅਯੋਧਿਆ ਜਾਏ। ਹੁਣੇ ਉਹ ਭੈਣ ਜੀ ਕਹਿ ਰਹੇ ਸੀ ਕਿ ਬੱਸ ਦੀ ਵਿਵਸਥਾ ਕਰੋ, ਤਾਂ ਮੈਨੂੰ ਲੱਗਦਾ ਵੀ ਟ੍ਰੇਨ ਹੀ ਬੁੱਕ ਕਰਨੀ ਪੈਣੀ ਬਟਾਲੇ ਲਈ, ਤੇ ਪੂਰੀ ਟ੍ਰੇਨ ਦੇ ਵਿੱਚ ਅਸੀਂ ਭਰ ਕੇ ਜਾਵਾਂਗੇ ਤਾਂ ਰਾਮ ਜੀ ਵੀ ਖੁਸ਼ ਹੋਣਗੇ। ਅਸੀਂ ਰਾਮਚਰਿਤ ਮਨ- ਮਾਨਸ ਪੜ੍ਹ ਕੇ ਜਾਵਾਂਗੇ ਤੇ ਪੂਰੀ ਅਯੋਧਿਆ ਨੂੰ ਨਾਲ ਲੈ ਕੇ ਜਾਵਾਂਗੇ ਤੇ ਰਾਮ ਜੀ ਖੁਸ਼ ਹੋਣਗੇ। ਮੈਨੂੰ ਲੱਗਦਾ ਹੈ ਕਿ ਇਹ ਰਾਮ ਜੀ ਨੂੰ ਖੁਸ਼ ਕਰਨਾ ਹੀ ਸਾਡੇ ਜੀਵਨ ਦਾ ਉਦੇਸ਼ ਹੈ। ਜੇ ਪ੍ਰਮਾਤਮਾ ਖੁਸ਼ ਹੈ ਤਾਂ ਆਪਾਂ ਸਾਰੇ ਖੁਸ਼ ਰਹਾਂਗੇ, ਕਿਉਂਕਿ ਪ੍ਰਮਾਤਮਾ ਤਾਂ ਆਪਣੇ ਅੰਦਰ ਹੀ ਹੈ। ਤੇ ਜੇ ਮੈਂ ਖੁਸ਼ ਹੋ ਗਿਆ ਤਾਂ ਸਮਝ ਲਓ ਮੇਰਾ ਪਰਿਵਾਰ ਖੁਸ਼ ਹੋ ਗਿਆ, ਸੁਖੀ ਹੋ ਗਿਆ ਤੇ ਸਾਰਾ ਮੁਹੱਲਾ ਸੁਖੀ ਹੋ ਗਿਆ, ਤਾਂ ਸਾਰਾ ਜਗਤ ਜਿਹੜਾ ਹੈ, ਕਿਉਂਕਿ ਰਾਮ ਜੀ ਜਦ ਲੰਕਾ ਗਏ ਸੀ ਤੇ ਲੰਕਾ ਜਿੱਤ ਲਈ ਉਹਨਾਂ ਨੇ, ਤੇ ਲਕਸ਼ਮਣ ਨੇ ਕਿਹਾ ਵੀ ਇੱਥੇ ਰੁਕੋ, ਤੇ ਰਾਮ ਜੀ ਨੇ ਕਿਹਾ ਕਿ ਮੈਂ ਆਪਣੀ ਮਾਂ ਔਰ ਆਪਣੀ ਮਾਤਰ ਭੂਮੀ ਨੂੰ ਨਹੀਂ ਛੱਡ ਸਕਦਾ। ਤਾਂ ਮੈਨੂੰ ਲੱਗਦਾ ਹੈ ਕਿ ਪੰਜਾਬ ਦੇ ਵਿੱਚ ਬਹੁਤ ਸਾਰੀਆਂ ਸਮੱਸਿਆਵਾਂ ਹੈ, ਤੇ ਜਿਸ ਦਿਨ ਇਸ ਦੇਸ਼ ਦਾ ਨੌਜਵਾਨ, ਪੰਜਾਬ ਦਾ ਨੌਜਵਾਨ ਆਪਣੀ ਮਾਂ ਔਰ ਆਪਣੀ ਮਾਤਰ ਭੂਮੀ ਨੂੰ ਪ੍ਰਾਥਮਿਕਤਾ ਦੇਗਾ, ਪ੍ਰਮੁੱਖਤਾ ਦੇਗਾ ਔਰ ਜਿਸ ਦਿਨ ਉਹ ਆਪਣੇ ਪਰਿਵਾਰ ਔਰ ਆਪਣੇ ਗਲੀ ਮੁਹੱਲੇ ਨੂੰ ਸੰਭਾਲੇਗਾ, ਪਿੰਡ ਨੂੰ ਸੰਭਾਲੇਗਾ, ਪੰਜਾਬ ਦਾ ਵਿਕਾਸ ਨਿਸ਼ਚਿਤ ਹੀ ਹੋਏਗਾ। ਔਰ ਰਾਮ ਜੀ ਕਰੇਂਗੇ ਬੇੜਾ ਪਾਰ, ਉਦਾਸੀ ਮਨ।
ਸੋ ਲਾਲ ਕੀ ਜੈ। ਹੋਰ ਵੀ ਆਪਾਂ ਮੌਜੂਦ ਹੈ, ਗੱਲਬਾਤ ਕਰਦੇ ਹਾਂ। ਸੋ ਰਾਮ ਰਾਮ ਜੀ।
ਰਾਮ ਰਾਮ ਜੀ।
ਕੀ ਨਾਮ ਜੀ?
ਹਿਤੇਸ਼ ਕੁਮਾਰ।
ਤੇ ਜੀ, ਕਿੰਨੀ ਤਰੀਕ ਤੋਂ ਜਿਹੜਾ ਆ ਕਲਸ਼ ਯਾਤਰਾ ਏਦਾਂ ਹੀ ਨਿਕਲਦੀ ਪਈ ਹੈ ਬਟਾਲਾ ਸ਼ਹਿਰ ਦੇ ਵਿੱਚ, ਕਿੰਨਾ ਕੁ ਸਹਿਯੋਗ ਮਿਲਦਾ ਪਿਆ ਰਾਮ ਭਗਤਾਂ ਦਾ?
ਸਹਿਯੋਗ ਤੇ ਅਥਾਹ ਵਾ ਜੀ, ਸਹਿਯੋਗ ਇੰਨਾ ਵਾ ਵੀ ਜਿਹੜੀ ਆਪਣੀ ਆਰਤੀ ਮੰਦਿਰ 'ਚ ਰੱਖੀ ਹੈ ਕਲਸ਼ ਦੀ ਔਰ ਭਗਵਾਨ ਰਾਮ ਜੀ ਦੀ, ਉਹਦੇ ਵਾਸਤੇ ਘਰ ਘਰ ਅਪੀਲ ਕੀਤੀ ਸੀ ਵੀ ਇੱਕ ਪਰਿਵਾਰ ਆਰਤੀ ਆ ਕੇ ਉਸ ਦਿਨ ਜ਼ਰੂਰ ਕਰੇ ਔਰ ਜਿਹੜਾ ਪ੍ਰਸ਼ਾਦ ਦਾ ਵਿਤਰਨ ਕਰੇ।
ਜੀ। ਜੀ।
ਪਰ ਅਸੀਂ ਇੱਕ ਪਰਿਵਾਰ ਸੋਚਿਆ ਸੀ ਔਰ ਇੱਕ ਦਿਨ 'ਚ ਪੰਦਰਾਂ ਪੰਦਰਾਂ ਪਰਿਵਾਰ ਆ ਕੇ ਉਹ ਆਰਤੀ ਕਰ ਰਹੇ ਨੇ ਔਰ ਮੰਦਿਰ ਦੀ ਜਗ੍ਹਾ ਘਟ ਰਹੀ ਆ, ਸ਼ਰਧਾਲੂਆਂ ਦੀ ਔਰ ਰਾਮ ਭਗਤਾਂ ਦੀ ਜਗ੍ਹਾ ਨਹੀਂ ਘਟ ਰਹੀ। ਬਹੁਤ ਸਾਰੇ ਲੋਕ ਮੰਦਿਰ ਤੋਂ ਬਾਹਰ ਪੌੜੀਆਂ 'ਚ, ਚੌਂਕ 'ਚ ਖਲੋ ਕੇ ਵੀ ਉਸ ਆਰਤੀ ਦਾ ਆਨੰਦ ਲੈ ਰਹੇ ਨੇ ਔਰ ਅਸੀਂ ਥੋੜੀ ਵਿਵਸਥਾ ਕੀਤੀ ਸੀ ਵੀ ਘਰਾਂ ਤੱਕ ਵੀ ਆਵਾਜ਼ ਜਾਏ ਔਰ ਬਹੁਤ ਸਾਰੇ ਲੋਕ ਘਰਾਂ 'ਚ ਵੀ ਬੈਠ ਕੇ ਉਸ ਆਰਤੀ ਦਾ ਆਨੰਦ ਲੈ ਰਹੇ ਨੇ।
ਸੋ ਗੱਲਬਾਤ ਕੀਤੀ ਹੈ ਜੀ, ਸਾਡੇ ਨਾਲ ਭੈਣਾਂ ਵੀ ਮੌਜੂਦ ਨੇ, ਆਪਾਂ ਉਹਨਾਂ ਨਾਲ ਵੀ ਗੱਲਬਾਤ ਕਰਾਂਗੇ ਕੀ ਕਹਿਣਾ ਉਹਨਾਂ ਦਾ, ਕਿਉਂਕਿ ਰਾਮ ਰਾਮ ਦੇ ਜਿਹੜੇ ਭਗਤ ਨੇ ਸਾਰੇ ਪੰਜਾਬ ਦੇ ਵਿੱਚ ਨਹੀਂ ਹਾ- ਬਲਕਿ ਬਾਹਰ ਫੋਰਨ ਤੱਕ ਵੀ ਜਿਹੜੇ ਰਾਮ ਦੇ ਭਗਤ ਬੈਠੇ ਨੇ। ਤਾਂ ਬੜੀ ਖੁਸ਼ੀ ਵਾਲੀ ਗੱਲ ਆ ਜੀ, ਬਾਈ ਤਰੀਕ ਨੂੰ ਜਿਹੜਾ ਏ ਉਹ ਅਯੋਧਿਆ ਦੇ ਵਿੱਚ ਬੜਾ ਵੱਡਾ ਇੱਕ ਵਿਸ਼ਾਲ ਪ੍ਰੋਗਰਾਮ ਕੀਤਾ ਜਾ ਰਿਹਾ ਤੇ ਘਰ ਘਰ ਦੇ ਵਿੱਚ ਕਲਸ਼ ਯਾਤਰਾ ਜਿਹੜੀ ਕੱਢੀ ਜਾ ਰਹੀ ਹੈ। ਬਟਾਲਾ ਸ਼ਹਿਰ ਦੇ ਵਿੱਚ ਵੀ ਤਸਵੀਰਾਂ ਤੁਹਾਨੂੰ ਦਿਖਾਈਆਂ ਨੇ, ਆਪਾਂ ਗੱਲਬਾਤ ਵੀ ਕਰਦੇ ਹਾਂ। ਜੈ ਸ਼੍ਰੀ ਰਾਮ।
ਜੈ ਸ਼੍ਰੀ ਰਾਮ।
ਕੀ ਨਾਮ ਜੀ?
ਰੇਨੂ।
ਭੈਣ ਜੀ, ਕਿੱਦਾਂ ਦੇਖਦੇ ਹੋ ਕਿ ਬੜੀ ਚਿਹਰਿਆਂ ਤੇ ਮੁਸਕਰਾਹਟ ਆ, ਰਾਮ ਦੇ ਭਗਤ ਤੁਸੀਂ ਵੀ ਹੋ, ਰੋਜ਼ ਜਾਂਦੇ ਹੋ, ਲੋਕਾਂ ਨੂੰ ਅਪੀਲ ਕਰਦੇ ਹੋ ਤੇ ਇਨਵੀਟੇਸ਼ਨ ਦੇਣ ਜਾਂਦੇ ਰਹੇ, ਕੀ ਕਹਿਣਾ ਚਾਹੁੰਦੇ ਹੋ ਅਹ, ਰਾਮ ਦੇ ਭਗਤਾਂ ਨੂੰ ਜਿਹੜੇ ਦੇਖਦੇ ਨੇ?
ਅਸੀਂ ਰਾਮ ਦੇ ਭਗਤਾਂ ਨੂੰ ਇਹ ਕਹਿਣਾ ਚਾਹੁੰਦੇ ਹਾਂ ਕਿ ਸਾਰੇ ਵੱਧ ਤੋਂ ਵੱਧ ਮੰਦਿਰ ਵਿੱਚ ਜਾਓ ਤੇ ਰਾਮ ਦਾ ਉੱਥੇ ਜਾ ਕੇ ਆਨੰਦ ਮਾਣੋ ਕੀਰਤਨ ਦਾ, ਤੇ ਚ- ਚੰਗਾ ਲੱਗਦਾ ਸਾਨੂੰ ਵੀ ਰੋਜ਼ ਜਾਣਾ, ਰੂਟੀਨ ਬਣੀ ਹੋਈ ਆ ਕਿ ਪੂਰੇ ਟਾਈਮ ਨਾਲ ਹੀ ਮੰਦਿਰ ਚੱਲ ਜਾਂਦੇ ਆ।
ਸੋ ਕਿੰਨੀ ਕੁ ਦੇਰ ਹੋ ਗਈ ਏਦਾਂ ਹੀ ਆ ਜਿਹੜਾ ਰੋਜ਼?
ਇਹ ਸਾਨੂੰ ਚੌਵੀ ਤੋਂ ਹੀ ਜਾਂਦੇ ਪਏ ਆ।
ਚੌਵੀ ਤਰੀਕ।
ਹਾਂਜੀ।
ਸੋ ਹੋਰ ਵੀ ਆਪਾਂ ਗੱਲਬਾਤ ਕਰਦੇ ਹਾਂ, ਕੀ ਕਹਿਣਾ ਭੈਣ ਜੀ? ਰਾਮ ਰਾਮ।
ਅਸੀਂ ਚੌਵੀ ਦਸੰਬਰ ਤੋਂ ਜਾਣਾ ਸਟਾਰਟ ਕੀਤਾ ਹੈ ਤੇ ਮੀਨਸ ਕਿ ਰੂਟੀਨ 'ਚ ਜਾਂਦੇ ਆ, ਇੱਕ ਦਿਨ ਵੀ ਅਸੀਂ ਨਾਗਾ ਨਹੀਂ ਆਪਣਾ ਪਾਉਂਦੇ ਪਏ।
ਜੀ। ਜੀ।
ਈਵਨ ਕਿ ਕੱਲ ਲੋਹੜੀ ਹੀ ਕਿ ਅਸੀਂ ਸੋਚਿਆ ਕਿ ਥੋੜਾ ਰਸ਼ ਘੱਟ ਹੋਏਗਾ, ਕੱਲ ਵੀ ਸੰਗਤ ਖੂਬ ਆਈ ਸੀ।
ਅੱਜ ਵੀ ਮਾਘੀ ਹੈ।
ਹਾਂਜੀ, ਅੱਜ ਵੀ ਮਾਘੀ, ਮਾਘੀ ਤਾਂ ਚਲੋ ਠੀਕ ਹੈ, ਬਟ ਲੋਹੜੀ ਦੇ ਹੀ ਕਿ ਥੋੜਾ ਕੀ ਘਟੇਗਾ, ਬਟ ਨਹੀਂ, ਕੱਲ ਵੀ ਪੂਰਾ ਹੀ ਸਹਿਯੋਗ ਸੀ ਸੰਗਤ ਦਾ।
ਸੋ ਗੱਲਬਾਤ ਕੀਤੀ ਹੈ ਜੀ, ਕਹਿੰਦੇ ਜੀ ਕੱਲ ਲੋਹੜੀ ਸੀ ਪਰ ਫੇਰ ਵੀ ਰਾਮ ਦੇ ਭਗਤ ਆ ਜਿਹੜੇ ਲੋਹੜੀ ਵੀ ਮਨਾਉਂਦੇ ਰਹੇ ਤੇ ਨਾਲ ਦੀ ਨਾਲ ਲੋਕਾਂ ਦੇ ਘਰਾਂ 'ਚ ਜਾ ਕੇ ਅਪੀਲ ਵੀ ਕੀਤੀ ਏ ਤੇ Ram Bhagat ਨੇ ਜਿਹੜੇ ਰਾਮ ਭਗਤਾਂ ਦੇ ਵਿੱਚ ਬੜੀ ਖੁਸ਼ੀ ਦੀ ਲਹਿਰ ਹੈ ਤੇ ਆਪਾਂ ਹੋਰ ਵੀ ਇੱਥੇ ਮੌਜੂਦ ਨੇ, ਆਪਾਂ Ram Bhagat ਉਹਨਾਂ ਨਾਲ ਵੀ ਗੱਲਬਾਤ ਕਰਾਂਗੇ। ਕੀ ਕਹਿਣਾ? ਜੈ ਸ਼੍ਰੀ ਰਾਮ ਜੀ।
ਜੈ ਸ਼੍ਰੀ ਰਾਮ ਜੀ।
ਕੀ ਨਾਮ ਜੇ?
ਰੋਹਿਤ ਸ਼ੈਲੀ।
ਰੋਹਿਤ ਜੀ, ਬੜੀ ਕਿਰਪਾ ਏ ਪ੍ਰਭੂ ਰਾਮ ਜੀ ਦੀ, ਕਿਉਂਕਿ ਦਿਨ ਦਿਹਾੜੇ ਵੀ ਮਨਾ ਰਹੇ ਤੇ ਨਾਲ ਦੀ ਨਾਲ ਤੁਸੀਂ ਚੌਵੀ ਤਰੀਕ ਤੋਂ ਏਦਾਂ ਹੀ ਘਰ ਘਰ ਜਾ ਕੇ ਲੋਕਾਂ ਨੂੰ ਅਪੀਲ ਕਰਦੇ ਪਏ ਹੋ, ਕੀ ਕਹਿਣਾ ਚਾਹੁੰਦੇ ਹੋ?
ਪੰਜ ਸੌ ਸਾਲ ਬਾਅਦ ਇਹ ਆਇਆ ਜੀ, ਇੱਕ ਦਿਨ ਇਹੋ ਜਿਹਾ ਆਇਆ ਜਿਹੜਾ ਦੀਵਾਲੀ ਜਿਹਨੂੰ ਆਪਾਂ ਕਹਿ ਸਕਦੇ ਹਾਂ ਕਿ ਆਪਾਂ ਉਦੋਂ ਦੀਵਾਲੀ ਮਨਾਈਏ ਚੰਗੀ ਤਰ੍ਹਾਂ। ਮੈਂ ਲੋਕਾਂ ਨੂੰ ਅਪੀਲ ਕਰਾਂਗਾ ਕਿ ਆਪਣੇ ਘਰ ਦੀਪ ਪ੍ਰਜਵਲਿਤ ਕਰਨ, ਜਿਸ ਤਰ੍ਹਾਂ ਦੀਵਾਲੀ ਮਨਾਉਂਦੇ ਲਾਈਟਾਂ ਲਵਾਈਏ ਤੇ ਇੱਕ ਦੀਵਾਲੀ ਦਾ ਮਾਹੌਲ ਬਣਾਈਏ ਕਿ ਰਾਮ ਮੇਰੇ ਰਾਮ ਜੀ ਘਰ ਆਏ।
ਤੇਜ਼ੀ ਉੱਪਰ ਚੱਲ ਜਾਓ ਤੁਸੀਂ।
ਜੋ ਗੱਲਬਾਤ ਕੀਤੀ ਹੈ ਜੀ, ਕਹਿੰਦੇ ਜੀ ਆਪਾਂ ਇੱਕ ਦੀਪਾਵਲੀ ਮਨਾਣੀ ਹੈ ਬਾਈ ਤਰੀਕ ਨੂੰ। ਉਹਨਾਂ ਨੇ ਇੱਕ ਮੈਸੇਜ ਦਿੱਤਾ ਸਾਰੇ ਰਾਮ ਭਗਤਾਂ ਨੂੰ ਕਿ ਘਰ ਘਰ ਦੀਪਮਾਲਾ ਕਰੋ ਤੇ ਰਾਮ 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 ਕਰੋ ਤੇ ਐਦਾਂ ਹੀ ਖੁਸ਼ੀਆਂ ਮਿਲਦੀਆਂ ਰਹਿਣਗੀਆਂ। ਅਯੋਧਿਆ ਦੇ ਵਿੱਚ ਬੜਾ ਵੱਡਾ ਜਿਹੜਾ ਪ੍ਰੋਗਰਾਮ ਕੀਤਾ ਜਾ ਰਿਹਾ ਬਾਈ ਤਰੀਕ ਨੂੰ, ਰਾਮ ਭਗਤਾਂ ਦੇ ਵਿੱਚ ਬੜੀ ਜਿਹੜੀ ਹੈ ਖੁਸ਼ੀ ਦੀ ਲਹਿਰ ਹੈ। ਚੌਵੀ ਤਰੀਕ ਤੋਂ ਐਦਾਂ ਹੀ ਜਿਹੜੀ ਕਲਸ਼ ਯਾਤਰਾ ਜਿਹੜੀ ਕੱਢਦੇ ਪਏ ਨੇ ਬਟਾਲਾ ਸ਼ਹਿਰ ਦੇ ਵਿੱਚ। ਸੋ ਤਸਵੀਰਾਂ ਵੀ ਤੁਹਾਨੂੰ ਦਿਖਾਈਆਂ ਸੀ, ਤਾਂ ਜਿੱਥੋਂ ਜਿੱਥੋਂ ਤੱਕ Ram Bhagat ਪਹੁੰਚੇ ਨੇ, ਸਾਡੇ ਬੈਠੇ ਨੇ, ਉੱਥੋਂ ਤੱਕ ਵੀਡੀਓ ਜਰੀਏ ਜਾਣੀ ਚਾਹੀਦੀ ਹੈ। ਸੋ ਕੈਮਰਾ ਪਰਸਨ ਪਵਨ ਅਗਰਵਾਲ ਦੇ ਨਾਲ Ludhiana live ਲੱਕੀ ਰਾਜਪੂਤ, ਗੁਰਦਾਸਪੁਰ।
ਬਟਾਲੇ ਤੋਂ ਲੱਕੀ ਦੀ ਰਿਪੋਰਟ।